ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਪਾਰਟੀਆਂ ਵਾਲੇ ਹੜ੍ਹ ਪੀੜਤਾਂ ਦੇ ਲਈ ਨੋਟਾਂ ਦੀਆਂ ਗੱਡੀਆਂ, ਜਾਣੀ ਕਿ ਨੋਟਾਂ ਦੀਆਂ ਗੁੱਟੀਆਂ ਵੰਡ ਰਹੇ ਨੇ, ਉਹਨਾਂ ਪ੍ਰਤੀ ਅੱਜ ਗੱਲਬਾਤ ਕਰਨੀ ਹੈ। ਸੁਖਬੀਰ ਬਾਦਲ ਕੋਲੇ ਤਾਂ ਗੋਲਕਾਂ ਦਾ ਪੈਸਾ ਸ਼੍ਰੋਮਣੀ ਕਮੇਟੀ ਦਾ, ਉਹ ਜਿੰਨਾ ਮਰਜ਼ੀ ਵੰਡੀ ਜਾਵੇ। ਇੱਕ ਪਾਸੇ ਵੰਡੀ ਜਾਂਦੇ ਆ, ਦੂਜੇ ਪਾਸੇ ਲੋਕਾਂ ਨੂੰ ਅਪੀਲ ਕਰੀ ਜਾਂਦੇ ਆ ਕਿ ਵੱਧ ਤੋਂ ਵੱਧ ਪੈਸਾ ਸ਼੍ਰੋਮਣੀ ਕਮੇਟੀ ਨੂੰ ਭੇਜੋ। ਲਾਹਨਤ ਉਹਨਾਂ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਭਾਵੇਂ ਪ੍ਰਧਾਨ ਹੋਵੇ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਭਾਵੇਂ ਮੈਂਬਰ ਹੋਣ, ਵੀ ਤੁਸੀਂ ਜੇ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡਣਾ ਹੀ ਹੈ ਹੜ੍ਹ ਪੀੜਤਾਂ ਨੂੰ, ਆਪ ਕਿਉਂ ਨਹੀਂ ਵੰਡਦੇ? ਇੱਕ ਰਜਵਾੜੇ ਦਾ ਤੁਸੀਂ ਸਾਥ ਦੇ ਰਹੇ ਹੋ, ਇੱਕ ਰਜਵਾੜੇ ਦੀ ਮਸ਼ਹੂਰੀ ਵਾਸਤੇ ਤੁਸੀਂ ਪੈਸਾ ਬਰਬਾਦ ਕਰ ਰਹੇ ਹੋ। ਤੇ ਹੁਣ ਉਸੇ ਰਾਹਾਂ ਤੇ ਕਾਂਗਰਸੀ ਤੁਰੇ ਨੇ। ਅੱਛਾ, ਤੁਸੀਂ ਦੇਖੋ ਇਹਨਾਂ ਦੀਆਂ ਕਰਤੂਤਾਂ ਬਾਹਰ ਕਿਵੇਂ ਆਉਂਦੀਆਂ ਨੇ। ਪੋਸਟ ਪਾਈ ਕਿਸੇ ਨੇ ਕਿ ਹੁਣ ਕਾਂਗਰਸੀ ਵੀ ਤੁਰੇ ਸੁਖਬੀਰ ਬਾਦਲ ਦੇ ਰਾਹਾਂ ਤੇ ਜਾਂ ਅਕਾਲੀਆਂ ਦੇ ਰਾਹਾਂ ਤੇ, ਮਤਲਬ ਵੀ ਅੰਦਰੋਂ ਘਿਓ ਖਿਚੜੀ ਨੇ। ਸੁਖਬੀਰ 5-500 ਨੋਟਾਂ ਦੀਆਂ, ਕੀ ਕਹਿੰਦੇ ਨੇ, ਗੁੱਡੀਆਂ, ਪਤਾ ਨਹੀਂ ਗੱਡੀਆਂ ਜਾਂ ਕਾਪੀਆਂ ਵੰਡੀ ਜਾਂਦਾ ਤੇ ਰਾਜੇ ਵੜਿੰਗ ਵਰਗੇ 100-100 ਦੀਆਂ ਵੰਡੀ ਜਾਂਦੇ ਆ। ਅੱਛਾ, ਜਿਨ੍ਹਾਂ ਨੂੰ ਵੰਡ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਜਿਹੜਾ ਵੀ ਪੈਸਾ ਤੁਹਾਨੂੰ ਦੇ ਰਿਹਾ ਨਾ, ਫੜ ਲਓ। ਅੱਜ ਮੈਂ ਵੀ ਕਹਿ ਰਿਹਾ, ਕੱਲ੍ਹ ਮੈਨੂੰ ਲੱਗਾ ਥੋੜ੍ਹਾ ਜਿਹਾ ਵੀ ਗਲਤ ਹੈ, ਜਿਹੜਾ ਪੈਸਾ ਦੇ ਰਿਹਾ ਫੜ ਲਓ, ਕਿਉਂਕਿ ਪੈਸਾ ਤੁਹਾਡਾ ਹੀ ਹੈ। ਇਹਨਾਂ ਨੇ ਤੁਹਾਡੇ ਹੀ ਟੈਕਸ ਨੂੰ ਲੁੱਟ ਖਸੁੱਟ ਕੀਤਾ, ਤੁਹਾਡੀ ਜਿਹੜੀ ਕਮਾਈ ਹੈ ਉਹਦੇ ਵਿੱਚੋਂ ਇਹ ਸਭ ਕੁਝ ਹੜੱਪਿਆ ਹੋਇਆ। ਪਰ ਇਹ ਗੱਲ ਚੇਤੇ ਰੱਖਿਓ, ਅਕਾਲੀ ਤੇ ਕਾਂਗਰਸੀਆਂ ਦੀ ਪੋਲ ਪੂਰੀ ਖੁੱਲ੍ਹ ਗਈ ਹੈ। ਇਹ ਹੁਣ ਕਿਉਂ ਪੈਸਾ ਵੰਡ ਰਹੇ ਨੇ? ਇਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ ਆਪਣੀ ਜਿਹੜੀ ਇਮੇਜ ਹੈ ਬਹੁਤ ਵੱਡੀ ਬਣਾ ਲਈ, ਲੋਕ ਤਰਸ ਦੇ ਆਧਾਰ ਤੇ ਸਾਨੂੰ ਕਹਿਣ ਵੀ ਬਸ ਇਹੀ ਪਾਰਟੀਆਂ ਲੋਕਾਂ ਦੇ ਨਾਲ ਖੜਦੀਆਂ ਨੇ। ਇੱਕ ਬੇਨਤੀ ਹੈ, ਪੈਸਾ ਭਾਵੇਂ ਭਗਵੰਤ ਮਾਨ ਸਰਕਾਰ ਦੇਵੇ, ਭਾਵੇਂ ਕੋਈ ਹੋਰ ਸਰਕਾਰ ਦੇਵੇ, ਪੈਸਾ ਲੋਕਾਂ ਦਾ ਹੀ ਹੈ ਜੀ, ਉਹ ਕਿਸੇ ਨੇ ਆਪਣੇ ਘਰੋਂ ਨਹੀਂ ਦੇਣਾ। ਕਈਆਂ ਨੂੰ ਭੁਲੇਖਾ ਹੋਣਾ ਵੀ ਅਕਾਲੀ ਕਾਂਗਰਸੀ ਪੈਸਾ ਵੰਡੀ ਜਾਂਦੇ ਆ। ਕਿਉਂ ਵੰਡੀ ਜਾਂਦੇ ਆ? ਇਹਨਾਂ ਨੂੰ ਹੜ੍ਹ ਪੀੜਤਾਂ ਤੱਕ ਮਤਲਬ ਨਹੀਂ, ਇਹਨਾਂ ਨੂੰ ਮਤਲਬ ਹੈ ਵੀ 2027 ਦੇ ਵਿੱਚ ਸਾਡੀ ਗੱਲਬਾਤ ਕਿਵੇਂ ਬਣੇ, ਸਾਨੂੰ ਜਿਹੜੀ ਭਗਵੰਤ ਮਾਨ ਕੁਰਸੀ ਤੇ ਬੈਠਾ ਉਹ ਕੁਰਸੀ ਦੁਬਾਰਾ ਕਿੱਦਾਂ ਮਿਲੇ। ਪੰਜਾਬ ਦੇ ਲੋਕੋ, ਚੇਤੇ ਰੱਖਿਓ, ਇਹ ਲੋਕ ਨਾ ਸੱਤਾ ਤੋਂ ਬਾਹਰ ਰਹੇ ਨੇ, ਕਈਆਂ ਨੂੰ 5 ਸਾਲ ਹੋ ਗਏ, ਕਈਆਂ ਨੂੰ 8 ਸਾਲ ਹੋ ਗਏ, ਅਕਾਲੀਆਂ ਨੂੰ ਕਹਿ ਲਈਏ 8.5 ਸਾਲ ਹੋ ਗਏ, ਕਾਂਗਰਸੀਆਂ ਨੂੰ 3.5 ਸਾਲ ਹੋ ਗਏ, ਇਹੀ ਕਹਿ ਸਕਦੇ। ਤੇ ਜੇ ਕਿਤੇ ਇਹਨਾਂ ਨੂੰ ਮੌਕਾ ਦੁਬਾਰੇ ਮਿਲ ਗਿਆ, ਇਹ ਕਹਿ ਲਓ ਵੀ ਇਹ ਇੰਨੇ ਕੁ ਭੁੱਖ ਦੇ ਸਤਾਏ ਹੋਏ ਨੇ, ਇਹ ਮਲੀਆ ਮੇਟ ਕਰ ਦੇਣਗੇ। ਉਹ ਜਿਵੇਂ ਕਹਿੰਦੇ ਨਾ ਕਿ ਕਿਸੇ ਕਿਸਾਨ ਨੇ ਸਰ੍ਹੋਂ ਬੀਜੀ ਸੀ ਤੇ ਜਿਹਨੇ ਕਹਿੰਦੇ ਨੁਕਸਾਨ ਕੀਤਾ, ਸਣੇ ਸਲਰੇ ਪੱਟ ਲਏ ਉਹ, ਇਦਾਂ ਦੇ ਆਉਣਗੇ ਇਹ ਮੁੜ ਕੇ। ਮੈਂ ਕੋਈ ਚਾਪਲੂਸੀ ਨਹੀਂ ਕਰ ਰਿਹਾ, ਜਿਹੜਾ ਸਾਡਾ ਯੂਥ ਹੈ ਉਹਨੂੰ ਸੀਰੀਅਸ ਹੋਣ ਦੀ ਲੋੜ ਹੈ। ਇਹ ਜਿਹੜੇ ਤੁਹਾਨੂੰ ਭਾਵੁਕ ਕਰਦੇ ਨੇ ਨਾ ਦੇ ਕੇ 2-4 ਲੱਖ ਰੁਪਈਆ, ਇਹ ਗੇਮ ਹੈ ਤੇ ਇਹ ਗੇਮਾਂ ਦੇ ਵਿੱਚ ਪਹਿਲਾਂ ਅਸੀਂ ਫਸੇ ਹਾਂ, ਦੁਬਾਰਾ ਨਾ ਫਸੀਏ। ਜਿਹੜੀ ਲੁੱਟ ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਨੇ ਮਚਾਈ ਸੀ ਨਾ, ਉਹਦੀ ਭਰਪਾਈ ਕਰਨੀ ਸੌਖੀ ਨਹੀਂ ਹੈਗੀ। ਹੁਣ ਇਹ ਕਿਉਂ ਆਉਂਦੇ ਨੇ? ਅੱਛਾ, ਜਿਹੜੀ ਉਹ ਬੀਬੀ ਦੀ ਵੀਡੀਓ ਵਾਇਰਲ ਹੋਈ ਸੀ ਨਾ, ਖਹਿਰੇ ਵਰਗਿਆਂ ਨੇ ਬੜੇ ਮਜ਼ਾਕ ਉਡਾਏ ਸੀ। ਆ ਹੁਣ ਜਿਹੜਾ ਸੁਖਬੀਰ ਬਾਦਲ ਨੇ 4 ਲੱਖ ਰੁਪਏ ਦਿੱਤਾ, ਉਹਦੀ ਫੋਟੋ ਵੀ ਵਾਇਰਲ ਹੋ ਗਈ। ਮਤਲਬ ਜੇ ਪੈਸੇ ਬਣਦੇ ਨੇ ਨਾ, ਇਹ ਆਪਣੇ ਚਮਚਿਆਂ ਨੂੰ ਹੀ ਬਣ ਰਹੇ ਨੇ। ਉਹਨਾਂ ਵਿੱਚ ਕੋਈ ਸਾਬਕਾ ਐਮਐਲਏ ਆ ਜਾਂਦਾ, ਕੋਈ ਸਰਪੰਚ ਆ ਜਾਂਦਾ, ਕੋਈ ਮੌਜੂਦਾ ਸਰਪੰਚ ਆ ਜਾਂਦਾ, ਕੋਈ ਜ਼ਿਲ੍ਹਾ ਪ੍ਰਧਾਨ ਆ ਜਾਂਦਾ, ਕੋਈ ਹਲਕਾ ਇੰਚਾਰਜ ਲਾਇਆ ਹੋਇਆ, ਇਹ ਉਹਨਾਂ ਨੂੰ ਵੰਡ ਰਹੇ ਨੇ। ਮਤਲਬ ਕਿ ਵੀ ਆਪਣੀ ਪਾਰਟੀ ਦੀ ਗੁੱਡਵਿਲ ਬਣਾਉਣ ਵਾਸਤੇ ਲੋਕਾਂ ਦੇ ਵਿੱਚ ਇਹ ਪ੍ਰਚਾਰ ਹੋਵੇ ਵੀ ਕਿਆ ਬਾਤ ਹੈ, ਸੁਖਬੀਰ ਹੀ ਪੰਜਾਬ ਦਾ ਰਾਖਾ ਹੈ। ਦੂਜੀ ਗੱਲ ਹੋਰ, ਇਹ ਜਦੋਂ ਪੈਸੇ ਦਿੰਦੇ ਨੇ, ਕੀ ਕਹਿੰਦੇ ਨੇ? ਦਿੱਲੀ ਵਾਲਿਆਂ ਤੋਂ ਬਚੋ, ਦਿੱਲੀ ਵਾਲਿਆਂ ਨੇ ਪੰਜਾਬ ਬਰਬਾਦ ਕਰਤਾ। ਤੇ ਜਦੋਂ ਅਕਾਲੀਆਂ ਦੀ ਸਰਕਾਰ ਸੀ, ਉਦੋਂ ਦਿੱਲੀ ਤੋਂ ਹੁਕਮ ਨਹੀਂ ਆਉਂਦੇ ਸੀ? ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਹੈ, ਉਦੋਂ ਦਿੱਲੀ ਵਾਲੇ ਨਹੀਂ ਇੰਟਰਫੇਅਰ ਕਰਦੇ? ਜਾਣੀ ਕਿ ਆਪਣੀਆਂ ਕੱਸ 'ਚ ਦੂਜਿਆਂ ਦੀਆਂ ਹੱਥ ਵਿੱਚ, ਇਹੀ ਹੈ ਨਾ, ਆਪਣੀਆਂ ਕਰਤੂਤਾਂ ਲੁਕੋ ਲੈਣੀਆਂ ਨੇ, ਦੂਜਿਆਂ ਦੀਆਂ ਜ਼ਾਹਰ ਕਰ ਦੇਣੀਆਂ ਨੇ। ਇਹ ਜਿੰਨੇ ਵੀ ਪੈਸੇ ਵੰਡਣ ਵਾਲੇ ਨੇ, ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ, ਇਹਨਾਂ ਤੋਂ ਬਚੋ। ਇਹ ਕੀ ਚਾਹੁੰਦੇ ਆ? ਵੀ ਮੌਜੂਦਾ ਸਰਕਾਰ ਨੂੰ ਵੱਧ ਤੋਂ ਵੱਧ ਡੈਮੇਜ ਕੀਤਾ ਜਾਵੇ, ਪਰ ਹੋਣਾ ਨਹੀਂ, ਇਹ ਮੁਸ਼ਕਲ ਹੈ, ਕਿਉਂਕਿ 80% ਲੋਕਾਂ ਨੂੰ ਤੁਹਾਡੀਆਂ ਕਰਤੂਤਾਂ ਬਾਰੇ ਪਤਾ ਹੈ ਔਰ ਜਿਹੜਾ ਥੋੜ੍ਹਾ ਬਹੁਤਾ ਬਚਦਾ ਹੈ, ਉਹ ਦੱਸ ਦਿਆਂਗੇ।
ਮਿੱਟੀ ਜਿੰਨੀ ਕੁ ਤੁਹਾਡੀ ਪੱਟ ਹੋਣੀ ਹੈ ਨਾ, ਉਹ ਪੱਟੀ ਜਾਣੀ ਹੈ, ਤੇ ਪਟਾ ਵੀ ਤੁਸੀਂ ਆਪ ਹੀ ਰਹੇ ਹੋ, ਕਿਉਂਕਿ ਪਤਾ ਲੱਗ ਜਾਂਦਾ ਵੀ ਤੁਸੀਂ ਜਿਹੜੇ ਲੋਕ ਪੈਸੇ ਵੰਡ ਰਹੇ ਹੋ, ਕਾਹਦੇ ਲਈ ਵੰਡ ਰਹੇ ਹੋ। ਹੜ੍ਹ ਪੀੜਤਾਂ ਨਾਲ ਤੁਹਾਡਾ ਕੋਈ ਮਤਲਬ ਨਹੀਂ। ਸੁਖਬੀਰ ਕਹਿੰਦਾ, ਸ਼ਰੇਆਮ ਕਹੀ ਜਾਂਦਾ, ਕਹਿੰਦਾ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਕੰਕਰੀਟ ਦੇ ਵੱਡੇ ਵੱਡੇ ਬੰਨ੍ਹ ਬਣਾ ਦਿਆਂਗੇ ਦਰਿਆ ਤੇ। ਜਾਣੀ ਕਿ ਵੀ ਜੇ ਸਾਡੀ ਸਰਕਾਰ ਆ ਗਈ ਤਾਂ, ਮਤਲਬ ਵੀ ਸਾਡੀ ਸਰਕਾਰ ਬਣਾਓ, ਅਸੀਂ ਫੇਰ ਕੰਮ ਕਰਾਂਗੇ। ਤੇ ਪਹਿਲਾਂ ਤੁਹਾਡੀ ਸਰਕਾਰ ਰਹੀ ਹੈ, ਅਕਾਲੀਆਂ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ, ਪਹਿਲਾਂ ਕਰ ਲਿਆ ਤੁਸੀਂ। ਪਹਿਲਾਂ ਕਿਹੜੀਆਂ ਮੱਲਾਂ ਮਾਰ ਲਈਆਂ ਜਿਹੜੀਆਂ ਹੁਣ ਮਾਰ ਲਓਗੇ? ਇੱਕ ਬੇਨਤੀ ਕਰਦਾ ਜੀ, ਕਾਂਗਰਸ ਦੇ ਵਿੱਚ ਜੇ ਕੋਈ ਬੇਦਾਗ ਲੀਡਰ ਹੈ ਨਾ, ਉਹ ਕੱਲਾ ਨਵਜੋਤ ਸਿੰਘ ਸਿੱਧੂ ਹੈ। ਨਾ ਤੁਸੀਂ ਉਹਦੇ ਕਰੈਕਟਰ ਵੱਲ ਉਂਗਲ ਕਰ ਸਕਦੇ ਹੋ, ਨਾ ਕੋਈ ਉਹਦੇ ਤੇ ਇਹੋ ਜਿਹਾ ਕੇਸ ਹੈ ਵੀ ਉਹਨੇ ਚਾਰ ਪੈਸੇ ਖਾਧੇ ਹੋਣ, ਤੇ ਨਹੀਂ ਸਭ ਇਹ ਲੁਟੇਰੇ ਨੇ। ਰਾਜੇ ਵੜਿੰਗ ਦੀ ਗੱਲ ਕਰ ਲਓ, ਪ੍ਰਤਾਪ ਬਾਜਵੇ ਦੀ ਗੱਲ ਕਰ ਲਓ, ਖਹਿਰੇ ਦੀ ਗੱਲ ਕਰ ਲਓ। ਤੇ ਸੁਖਬੀਰ ਇੱਕ ਬਿਜ਼ਨਸਮੈਨ ਬੰਦਾ ਹੈ, ਉਹਨੇ ਕਿਹਾ ਹੋਇਆ ਕਈ ਥਾਵਾਂ ਤੇ ਕਿ ਮੈਂ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਬਣਨਾ ਚਾਹੁੰਦਾ, ਉਹਨੇ ਕਿਹਾ ਹੋਇਆ। ਤੇ ਅਸੀਂ ਸਮਝ ਨਹੀਂ ਸਕੇ ਵੀ ਹੋ ਕੀ ਰਿਹਾ। ਇਹ ਗੱਲਾਂ ਕੌੜੀਆਂ ਨੇ। ਇਹ ਬੇਨਤੀ ਪ੍ਰਵਾਨ ਕਰੋ, ਜਿਹੜੇ ਵੀ ਇਹ ਕਾਂਗਰਸੀ ਅਕਾਲੀ ਪੈਸੇ ਵੰਡਦੇ ਨੇ ਨਾ, ਮੈਂ ਸਾਫ਼ ਕਹਿ ਦੇਣਾ, ਇਹਨਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ। ਇਹ ਦੇਖ ਰਹੇ ਨੇ ਵੀ ਸਾਨੂੰ ਕਿੰਨੀਆਂ ਕੁ ਸੀਟਾਂ ਆਉਣਗੀਆਂ। ਇਹ ਘਿਓ ਖਿਚੜੀ ਨੇ ਅੰਦਰੋਂ। ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਜੇ ਕਿਤੇ ਇਹ ਸੋਚਣ ਨਾ ਵੀ 20 ਸੀਟਾਂ ਮੈਂ ਲੈ ਜੂੰ, 30 ਮੈਂ ਲੈ ਜੂੰ, ਜੇ ਕਿਤੇ ਇਦਾਂ ਹੋ ਗਿਆ, ਇਹ ਇੱਕ ਮਿੰਟ ਨਹੀਂ ਲਾਉਂਦੇ, ਉਦੋਂ ਇਕੱਠੇ ਹੋ ਜਾਣਗੇ। ਜਾਣੀ ਕਿ ਇਹਨਾਂ ਨੂੰ ਕੋਈ ਮਤਲਬ ਨਹੀਂ। ਇਹ ਹੁਣੀ ਕਹਿੰਦੇ ਨੇ ਅਕਾਲੀਆਂ ਨੇ ਬਰਬਾਦ ਕੀਤਾ ਜੀ, ਕਾਂਗਰਸੀਆਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਤਾ, ਅਕਾਲ ਤਖਤ ਤੇ ਅਟੈਕ ਕਰਾਤਾ। ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਹੈ। ਜਦੋਂ ਕਿਤੇ ਇਹਨੂੰ ਪਤਾ ਲੱਗਿਆ ਨਾ ਵੀ ਹੁਣ ਅਸੀਂ ਫਾਇਦਾ ਉਠਾਉਣਾ ਹੈ, ਇਹ ਮਿੰਟ ਵਿੱਚ ਇਕੱਠੇ ਹੋ ਜਾਣਗੇ। ਪਰ ਪੰਜਾਬ ਦੇ ਲੋਕਾਂ ਨੂੰ ਇਹ ਕਰਤੂਤਾਂ ਬਾਰੇ ਚੰਗੀ ਤਰ੍ਹਾਂ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।